ਸੈਣੀ ਪਿੰਡ ਨੌਸ਼ਹਿਰਾ। ਮੈਂ ਇੱਥੇ A T M 'ਤੇ ਪ- ਪੈਸੇ ਕਢਾਉਣ ਵਾਸਤੇ ਆਇਆ ਸੀਗਾ, ਘਰ ਦੀ ਜ਼ਰੂਰਤ ਵਾਸਤੇ ਥੋ- ਥੋੜ੍ਹੇ ਜਿਹੇ ਮੈਨੂੰ ਪੰਜ ਕੁ ਹਜ਼ਾਰ ਰੁਪਏ ਦੀ ਜ਼ਰੂਰਤ ਸੀ। ਮੈਂ ਜਦੋਂ A T M card swipe ਕੀਤਾ ਤਾਂ ਮੇਰੇ ਪਿੱਛੇ ਦੋ ਜਣੇ ਖੜ੍ਹੇ ਸੀਗੇ, ਇੱਕ ਅ, ਦੂਸਰੇ A T M ਲਾਗੇ, ਇੱਕ ਮੇਰੀ ਬੈਕ ਸਾਈਡ 'ਤੇ। ਜਦੋਂ ਮੈਂ ਵਿੱਚ ਕਾਰਡ ਪਾਇਆ ਤਾਂ ਮੈਨੂੰ ਨਹੀਂ ਸਮਝ ਲਈ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਅਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਅ, ਰੱਖ ਦਿੱਤਾ। ਮੈਂ ਜਦੋਂ ਕਿੰਨਾ ਨੰਬਰ ਆਪਣਾ ਲਾਉਣਾ ਹੈਗਾ, ਜਦੋਂ ਮੈਂ ਨੰਬਰ ਲਾਇਆ ਤਾਂ ਉਹਨਾਂ ਨੇ ਲਿਖਤਾ ਵੀ ਰੋਂਗ ਨੰਬਰ ਆ, ਨਹੀਂ ਕਿੰਨਾ ਦਾ, ਅ, ਵੀ ਦ- ਪ- ਨਹੀਂ ਚੱਲਦਾ ਕਾਰਡ ਜਿਹੜਾ। ਮੁੜ ਕੇ ਮੈਂ ਦੁਬਾਰਾ ਫਿਰ ਇੱਕ ਵਾਰ ਲਾ ਕੇ ਵੇਖਿਆ, ਫਿਰ ਇਸੇ ਤਰ੍ਹਾਂ ਹੀ ਉਹ 'ਚ ਲਿਖਿਆ ਆ ਗਿਆ। ਮੈਂ ਫਿਰ ਘ- ਘਰ ਨੂੰ ਚਲ ਗਿਆ ਵਾਪਸ ਵੀ ਇਹ ਤੇ ਕਿੰਨਾ ਗੱਲ ਬਣਦੀ ਨਹੀਂ ਵੀ ਕਿੰਨਾ ਤੇ ਕੋਈ ਦ- ਕਾਰਡ 'ਚ ਕੋਈ ਨੁਕਸ ਪੈ ਗਿਆ। ਮੈਂ ਨਵੇਂ ਸ਼ਾਲੇ ਜਾ ਕੇ ਤੇ ਮੈਂ ਤੇ ਮੈਂ ਕਿਹਾ ਚੱਲ ਮੈਂ ਆਪਣਾ ਫੋਨ 'ਤੇ ਚੈੱਕ ਕਰਾਂ ਭਲਾ। ਜਦੋਂ ਪੰ ਵੀਹ ਕੁ ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤੇ ਫੋਨ ਦੇ ਉੱਤੇ ਜਿਹੜੇ ਨਾ ਟ੍ਰਾਂਜੈਕਸ਼ਨਾਂ ਤਾਂ ਪ- ਪੰਜ ਟ੍ਰਾਂਜੈਕਸ਼ਨਾਂ ਹੋ ਟ੍ਰਾਂਜੈਕਸ਼ਨਾਂ ਹੋ ਕੇ ਤੇ ਕਿੰਨਾ ਅਠਤਾਲੀ ਹਜ਼ਾਰ ਰੁਪਇਆ ਸਾਰਾ ਦਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਅ, ਕ- ਕ- ਕੱਢਿਆ ਗਿਆ ਸੀਗਾ। ਤੇ ਉਹ ਕਿੰਨਾ ਤੇ ਵਿੱਚ ਸਿਰਫ ਜੋ ਉੱਪਰਲੇ ਪੈਸੇ ਅਠਾਹਠ ਉਣਹੱਤਰ ਰੁਪਏ ਜਿਹੜੇ ਉਹੀ ਰਹਿ ਗਏ ਸੀਗੇ।
ਸੇਵਿੰਗ ਅਕਾਊਂਟ ਹੀ ਤੁਹਾਡਾ?
ਹਾਂਜੀ, ਸੇਵਿੰਗ ਅਕਾਊਂਟ, ਪੈਨਸ਼ਨ ਅਕਾਊਂਟ।
ਕੀ ਕਰਦੇ ਹੋ ਤੁਸੀਂ?
ਮੈਂ ਲੈਕਚਰਰ ਰਿਟਾਇਰ ਹੋਇਆ ਵਾ ਤਾਂ ਆਪਣੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਨੰਗਲ ਤੋਂ।
ਉਹ ਕਿੱਦਾਂ ਪਤਾ ਲੱਗਾ ਵੀ ਕਾਰਡ ਚੇਂਜ ਕਰਕੇ ਕੀਤੇ ਉਹਨਾਂ ਨੇ?
ਜਦੋਂ ਕਿੰਨਾ ਕ- ਮੇਰੇ ਟ- ਮੇਰੇ ਮੇਰੇ ਅਸਲ ਕਾਰਡ ਦੇ ਵਿੱਚੋਂ ਕਿੰਨਾ ਟ- ਜ- ਜਦੋਂ ਪੈਸੇ ਨਿਕਲਣੇ ਸ਼ੁਰੂ ਹੋਏ ਤਾਂ ਮਤਲਬ ਕਿੰਨਾ ਟ- ਮੇਰੇ ਨਾਲ ਕਾਰਡ ਵਟਾਇਆ ਗਿਆ, ਤਾਂ ਹੀ ਕਿੰਨਾ ਤਾਂ ਹੋਏ ਆ ਜਿਹੜੇ 'ਚ।
ਤੁਸੀਂ ਫਿਰ ਬੈਂਕ ਕੰਪਲੇਂਟ ਕੀਤੀ?
ਬੈਂਕ ਕੰਪਲੇਂਟ ਵੀ ਕੀਤੀ ਸੀ ਇੱਥੇ ਪੀ ਐਨ ਬੀ ਵਿੱਚ, ਇੱਥੇ ਪੁਲ ਤਿਬੜੀ ਕਰ ਦਿੱਤੀ ਸੀ ਇਹਨਾਂ ਨੇ। ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ A T M card ਆ। ਮੁੜ ਕੇ ਸਾਰੇ ਪੈਸੇ ਖਾਲੀ ਕਰ ਲਏ, ਸਿਰਫ ਉੱਪਰਲੇ ਰਹਿ ਗਏ ਜਿਹੜੇ ਉਣਹੱਤਰ ਰੁਪਈਏ।
ਕਾਰਡ 'ਚ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਗਏ? Police complaint?
Complaint cyber cell Gurdaspur ਕੀਤੀ ਜਾ ਕੇ।
ਕੀ ਕਹਿੰਦੇ ਹੋ?
ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸਟੇਟ ਬੈਂਕ ਤੇ ਤੁਹਾਡਾ A T M ਤੁਹਾਡਾ ਜਿਹੜਾ ਸਟੇਟ ਬੈਂਕ ਦਾ, ਉਹ ਤੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤ- ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਇਹਦੀ ਸੀ ਸੀ ਟੀ ਵੀ ਦੀ। ਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲ ਤਿਬੜੀ ਮਿਲਿਆ ਮੈਡਮ ਨੂੰ, ਤੇ ਉਹ ਮੈਨੂੰ ਕਹਿਣ ਲੱਗੇ ਨਹੀਂ, ਇਹ ਪ- ਇਹ ਮਤਲਬ ਅਸੀਂ ਨਹੀਂ ਦੇ ਸਕਦੇ ਹੁੰਦੇ, ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਹਿੰਦਾ ਸਾਨੂੰ ਲ- ਲਿਖ ਕੇ ਭੇਜਣ ਤੇ ਫਿਰ ਅਸੀਂ ਕਢਾ ਕੇ ਦੇਵਾਂਗੇ। ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਹੈ ਜਿਹੜੀ ਫੁਟੇਜ ਆ, ਉਹ ਤੁਹਾਨੂੰ ਸੱਦ ਕੇ ਤੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਆ। ਅਸੀਂ ਤੁਹਾਨੂੰ ਨਹੀਂ ਅਸੀਂ ਕੈ- ਕੈਮਰੇ ਚੈੱਕ ਕਰਕੇ ਦੇ ਸਕਦੇ, ਅਸੀਂ ਪੁਲਿਸ ਵਾਲਿਆਂ ਨੂੰ ਦੇ ਦ- ਕ- ਕ- ਕਰਨ ਵਾਸਤੇ ਕਹਿ ਸਕਦੇ ਹਾਂ।
ਪੁਲਿਸ ਵਾਲੇ ਕਰਨਗੇ। ਕੀ ਮੰਗ ਕੀ ਕਰਦੇ?
ਤੇ ਜਿਹੜੇ ਬੰਦੇ ਜ- ਅ, ਅ, ਇਹਨਾਂ ਜਿਨ੍ਹਾਂ ਨੇ ਮੇਰੇ ਕ੍ਰਾਈਮ ਕੀਤਾ, ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ।
ਕੇਸ ਹੋਣ ਬੰਦੇ।
ਹਾਂਜੀ, ਸੈਣੀ ਪਿੰਡ ਨੌਸ਼ਹਿਰਾ।
ਮੈਂ ਇੱਥੇ A T M 'ਤੇ ਪ- ਪੈਸੇ ਕਢਾਉਣ ਵਾਸਤੇ ਆਇਆ ਸੀਗਾ, ਘਰ ਦੀ ਜ਼ਰੂਰਤ ਵਾਸਤੇ ਥੋ- ਥੋੜ੍ਹੇ ਜਿਹੇ ਮੈਨੂੰ ਪੰਜ ਕੁ ਹਜ਼ਾਰ ਰੁਪਏ ਦੀ ਜ਼ਰੂਰਤ ਸੀ। ਮੈਂ ਜਦੋਂ A T M card swipe ਕੀਤਾ ਤੇ ਮੇਰੇ ਪਿੱਛੇ ਦੋ ਜਣੇ ਖੜ੍ਹੇ ਸੀਗੇ, ਇੱਕ ਅ, ਦੂਸਰੇ A T M ਲਾਗੇ, ਇੱਕ ਮੇਰੀ ਬੈਕ ਸਾਈਡ 'ਤੇ। ਜਦੋਂ ਮੈਂ ਵਿੱਚ ਕਾਰਡ ਪਾਇਆ ਤੇ ਮੈਨੂੰ ਨਹੀਂ ਸਮਝ ਲਈ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਅ, ਰੱਖ ਦਿੱਤਾ। ਮੈਂ ਜਦੋਂ ਕਿੰਨਾ ਨੰਬਰ ਆਪਣਾ ਲਾਉਣਾ ਹੈਗਾ, ਜਦੋਂ ਮੈਂ ਨੰਬਰ ਲਾਇਆ ਤਾਂ ਉਹਨਾਂ ਨੇ ਲਿਖਤਾ ਵੀ ਰੋਂਗ ਨੰਬਰ ਆ, ਨਹੀਂ ਕਿੰਨਾ ਦਾ, ਅ, ਵੀ ਦ- ਪ- ਨਹੀਂ ਚੱਲਦਾ ਕਾਰਡ ਜਿਹੜਾ। ਮੁੜ ਕੇ ਮੈਂ ਦੁਬਾਰਾ ਫਿਰ ਇੱਕ ਵਾਰ ਲਾ ਕੇ ਵੇਖਿਆ, ਫਿਰ ਇਸੇ ਤਰ੍ਹਾਂ ਹੀ ਉਹ 'ਚ ਲਿਖਿਆ ਆ ਗਿਆ। ਮੈਂ ਫਿਰ ਘ- ਘਰ ਨੂੰ ਚਲ ਗਿਆ ਵਾਪਸ ਵੀ ਇਹ ਤੇ ਕਿੰਨਾ ਗੱਲ ਬਣਦੀ ਨਹੀਂ ਵੀ ਕਿੰਨਾ ਤੇ ਕੋਈ ਦ- ਕਾਰਡ 'ਚ ਕੋਈ ਨੁਕਸ ਪੈ ਗਿਆ। ਮੈਂ ਨਵੇਂ ਸ਼ਾਲੇ ਜਾ ਕੇ ਤੇ ਮੈਂ ਤੇ ਮੈਂ ਕਿਹਾ ਚੱਲ ਮੈਂ ਆਪਣਾ ਫੋਨ 'ਤੇ ਚੈੱਕ ਕਰਾਂ ਭਲਾ। ਜਦੋਂ ਪੰ ਵੀਹ ਕੁ ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤੇ ਫੋਨ ਦੇ ਉੱਤੇ ਜਿਹੜੇ ਨਾ ਟ੍ਰਾਂਜੈਕਸ਼ਨਾਂ ਤੇ ਪੰਜ ਟ੍ਰਾਂਜੈਕਸ਼ਨਾਂ ਹੋ ਟ੍ਰਾਂਜੈਕਸ਼ਨਾਂ ਹੋ ਕੇ ਤੇ ਕਿੰਨਾ ਅਠਤਾਲੀ ਹਜ਼ਾਰ ਰੁਪਇਆ ਸਾਰਾ ਦਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਅ, ਕ- ਕ- ਕੱਢਿਆ ਗਿਆ ਹੈਗਾ। ਤੇ ਉਹ ਕਿੰਨਾ ਤੇ ਵਿੱਚ ਸਿਰਫ ਜੋ ਉੱਪਰਲੇ ਪੈਸੇ ਅਠਾਹਠ ਉਣਹੱਤਰ ਰੁਪਏ ਜਿਹੜੇ ਉਹ ਹੀ ਰਹਿ ਗਏ ਹੈਗੇ।
ਸੇਵਿੰਗ ਅਕਾਊਂਟ ਹੀ ਤੁਹਾਡਾ?
ਹਾਂਜੀ, ਸੇਵਿੰਗ ਅਕਾਊਂਟ, ਪੈਨਸ਼ਨ ਅਕਾਊਂਟ।
ਕੀ ਕਰਦੇ ਹੋ ਤੁਸੀਂ?
ਮੈਂ ਲੈਕਚਰਰ ਰਿਟਾਇਰ ਹੋਇਆ ਵਾ ਤਾਂ ਆਪਣੇ government senior secondary school Kala Nangal ਤੋਂ।
ਉਹ ਕਿੱਦਾਂ ਪਤਾ ਲੱਗਾ ਵੀ ਕਾਰਡ ਚੇਂਜ ਕਰਕੇ ਕੀਤੇ ਉਹਨਾਂ ਨੇ?
ਜਦੋਂ ਕਿੰਨਾ ਕ- ਮੇਰੇ ਟ- ਮੇਰੇ ਮੇਰੇ ਅਸਲ ਕਾਰਡ ਦੇ ਵਿੱਚੋਂ ਕਿੰਨਾ ਟ- ਜ- ਜਦੋਂ ਪੈਸੇ ਨਿਕਲਣੇ ਸ਼ੁਰੂ ਹੋਏ ਤਾਂ ਮਤਲਬ ਕਿੰਨਾ ਟ- ਮੇਰੇ ਨਾਲ ਕਾਰਡ ਵਟਾਇਆ ਗਿਆ, ਤਾਂ ਹੀ ਕਿੰਨਾ ਤਾਂ ਹੋਏ ਆ ਜਿਹੜੇ 'ਚ।
ਤੁਸੀਂ ਫਿਰ ਬੈਂਕ ਕੰਪਲੇਂਟ ਕੀਤੀ?
ਬੈਂਕ ਕੰਪਲੇਂਟ ਵੀ ਕੀਤੀ ਸੀ ਇੱਥੇ ਪੀ ਐਨ ਬੀ ਵਿੱਚ, ਇੱਥੇ ਪੁਲ ਤਿਬੜੀ ਕਰ ਦਿੱਤੀ ਸੀ ਇਹਨਾਂ ਨੇ। ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ A T M card ਆ। ਮੁੜ ਕੇ ਸਾਰੇ ਪੈਸੇ ਖਾਲੀ ਕਰ ਲਏ, ਸਿਰਫ ਉੱਪਰਲੇ ਰਹਿ ਗਏ ਜਿਹੜੇ ਉਣਹੱਤਰ ਰੁਪਈਏ।
ਕਾਰਡ 'ਚ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਗਏ? Police complaint?
Complaint cyber cell Gurdaspur ਕੀਤੀ ਜਾ ਕੇ।
ਕੀ ਕਹਿੰਦੇ ਹੋ?
ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸਟੇਟ ਬੈਂਕ ਤੇ ਤੁਹਾਡਾ A T M ਤੁਹਾਡਾ ਜਿਹੜਾ ਸਟੇਟ ਬੈਂਕ ਦਾ, ਉਹ ਤੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤ- ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਇਹਦੀ ਸੀ ਸੀ ਟੀ ਵੀ ਦੀ। ਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲ ਤਿਬੜੀ ਮਿਲਿਆ ਮੈਡਮ ਨੂੰ, ਤੇ ਉਹ ਮੈਨੂੰ ਕਹਿਣ ਲੱਗੇ ਨਹੀਂ, ਇਹ ਪ- ਇਹ ਮਤਲਬ ਅਸੀਂ ਨਹੀਂ ਦੇ ਸਕਦੇ ਹੁੰਦੇ, ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਹਿੰਦਾ ਸਾਨੂੰ ਲ- ਲਿਖ ਕੇ ਭੇਜਣ ਤੇ ਫਿਰ ਅਸੀਂ ਕਢਾ ਕੇ ਦੇਵਾਂਗੇ। ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਆ ਜਿਹੜੀ ਫੁਟੇਜ ਆ, ਉਹ ਤੁਹਾਨੂੰ ਸੱਦ ਕੇ ਤੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਆ। ਅਸੀਂ ਤੁਹਾਨੂੰ ਨਹੀਂ ਅਸੀਂ ਕੈ- ਕੈਮਰੇ ਚੈੱਕ ਕਰਕੇ ਦੇ ਸਕਦੇ, ਅਸੀਂ ਪੁਲਿਸ ਵਾਲਿਆਂ ਨੂੰ ਦੇ ਦ- ਕ- ਕ- ਕਰਨ ਵਾਸਤੇ ਕਹਿ ਸਕਦੇ ਹਾਂ।
ਪੁਲਿਸ ਵਾਲੇ ਕਰਨਗੇ। ਕੀ ਮੰਗ ਕੀ ਕਰਦੇ?
ਤੇ ਜਿਹੜੇ ਬੰਦੇ ਜ- ਅ, ਅ, ਇਹਨਾਂ ਜਿਹਨਾਂ ਨੇ ਮੇਰੇ ਕ੍ਰਾਈਮ ਕੀਤਾ, ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ।
ਕੇਸ ਹੋਣ ਬੰਦੇ।
ਹਾਂਜੀ।